ਕਦੀ ਇਹਨਾਂ ਨੂੰ ਵੇਖਿਆ ਆਪਣੇ ਇਲਾਕਿਆਂ ਦੇ ਵਿੱਚ ਜਿਨ੍ਹਾਂ ਨੂੰ ਆਪਾਂ ਵੋਟਾਂ ਪਾ ਕੇ ਮਾਨਜੋਗ ਚੰਨੀ ਸਾਹਿਬ ਨੂੰ ਐਮਪੀ ਬਣਾਇਆ ਸੀਗਾ ਅੱਜ ਮੈਨੂੰ ਪੋਸਟਰ ਲਾਉਣੇ ਪਏ ਨੇ ਕਿਉਂਕਿ ਜਲੰਧਰ ਦੇ ਲੋਕ ਇਹਨਾਂ ਨੂੰ ਲੱਭਦੇ ਫਿਰਦੇ ਨੇ ਜਲੰਧਰ ਦੇ ਲੋਕਾਂ ਦੇ ਕੰਮ ਹੈਗੇ ਨੇ ਕਿੱਥੇ ਜਾਣਨਾ ਤੁਹਾਡਾ ਇੱਥੇ ਘਰ ਹੈਗਾ ਨਾ ਤੁਹਾਡਾ ਇੱਥੇ ਦਫ਼ਤਰ ਹੈਗਾ ਨਾ ਕੋਈ ਇੱਥੇ ਤੁਹਾਡਾ ਕੋਈ ਬੰਦਾ ਬੈਠਦਾ ਪਿਆ ਮੱਝਾ ਮੈਂ ਚਾਹੁੰਦਾ ਆ ਕਾਮਾ ਚਾਹੁੰਦਾ ਆ ਮੈਨੂੰ ਆ ਵੀ ਕੰਮ ਆਉਂਦਾ ਮੈਨੂੰ ਆ ਵੀ ਕੰਮ ਆਉਂਦਾ ਹੈ ਸ਼ਹਿਰ ਗੁਆਚਣ ਵਾਲਾ ਕੰਮ ਵੀ ਇਹਨਾਂ ਨੂੰ ਆਉਂਦਾ ਹੈ ਕਦੀ ਇਹਨਾਂ ਨੂੰ ਵੇਖਿਆ ਆਪਣੇ ਇਲਾਕਿਆਂ ਦੇ ਵਿੱਚ ਜਿਨ੍ਹਾਂ ਨੂੰ ਆਪਾਂ ਵੋਟਾਂ ਪਾ ਕੇ ਮਾਨਜੋਗ ਚੰਨੀ ਸਾਹਿਬ ਨੂੰ ਐਮਪੀ ਬਣਾਇਆ ਸੀਗਾ ਤੇ ਅੱਜ ਤੁਹਾਨੂੰ ਦਿਸਦੇ ਵੀ ਹਨ ਨਹੀਂਗੇ ਅੱਜ ਮੈਨੂੰ ਪੋਸਟਰ ਲਾਉਣੇ ਪਏ ਨੇ ਕਿਉਂਕਿ ਜਲੰਧਰ ਦੇ ਲੋਕ ਇਹਨਾਂ ਨੂੰ ਲੱਭਦੇ ਫਿਰਦੇ ਨੇ ਤੇ ਕਿਤੇ ਚੰਨੀ ਸਾਹਿਬ ਜਲੰਧਰ ਵਾਲੇ ਵੀ ਧਿਆਨ ਦਿਓ ਤੁਹਾਨੂੰ ਜਲੰਧਰ ਦੇ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਸੀਗਾ ਤੁਸੀਂ ਇਕੱਲੇ ਮਰਿੰਡੇ ਲੋਕਾਂ ਦੇ ਵਿੱਚ ਜਾਂਦੇ ਹੋ ਪਏ ਹੋ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਆ ਕਿ ਅੱਜ ਉਹ ਕਿੱਥੇ ਗਏ ਨੇ ਇੰਨੇ ਲੋਕਾਂ ਦੇ ਪੰਜਾਬ ਦੇ ਲੋਕਾਂ ਦੇ ਕੰਮ ਨੇ ਜਲੰਧਰ ਦੇ ਲੋਕਾਂ ਦੇ ਕੰਮ ਹੈਗੇ ਨੇ ਕਿੱਥੇ ਜਾਣਨਾ ਤੁਹਾਡਾ ਇੱਥੇ ਘਰ ਹੈਗਾ ਕੁਸੀਂ ਆਉਂਦੇ ਹੋ ਪਲਵਾਨੀ ਗੇੜਾ ਮਾਰ ਕੇ ਚਲੇ ਜਾਂਦੇ ਹੋ ਤੇ ਅੱਜ ਮੈਨੂੰ ਪੋਸਟਰ ਲਾ ਕੇ ਇਹਨਾਂ ਪੁੱਛਣਾ ਪਿਆ ਮੈਂਬਰ ਆਫ ਪਾਰਲੀਮੈਂਟ ਸਾਹਿਬ ਤੁਸੀਂ ਕਿੱਥੇ ਗਏ ਹੋ ਤੁਹਾਨੂੰ ਲੱਭਣਾ ਚਾਹੁੰਦੇ ਆ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਜਿੱਕੇ ਤੇ ਤੁਹਾਨੂੰ ਲੱਭਣ ਤੇ ਸਾਨੂੰ ਜਰੂਰ ਦੱਸਿਓ ਜੇ ਕਿਤੇ ਗਵਾਚਤ ਨਹੀਂ ਗਏ ਹੈਗੇ ਮੈਨੂੰ ਤੇ ਲੱਗਦਾ ਕਿਤੇ ਗਵਾਜੇ ਕਿਉਂਕਿ ਕਈ ਵਾਰੀ ਇਹ ਕਹਿੰਦੇ ਹੁੰਦੇ ਵੀ ਮੱਝਾਂ ਮੈਂ ਚਾਉਂਦਾ ਆਂ گاਵਾ ਚਾਉਂਦਾ ਆਂ ਮੈਨੂੰ ਆ ਵੀ ਕੰਮ ਆਉਂਦਾ ਮੈਨੂੰ ਆ ਵੀ ਕੰਮ ਆਉਂਦਾ ਹੈ ਸ਼ਾਇਦ ਗਵਾਚਣ ਵਾਲਾ ਕੰਮ ਵੀ ਇਹਨਾਂ ਨੂੰ ਆਉਂਦਾ ਹੈ ਤੇ ਪਲੀਜ਼ ਮੈਂਬਰ ਪਾਰਲੀਮੈਂਟ ਅੱਜ ਤੁਹਾਨੂੰ ਦਿਸਦੇ ਵੀ ਹੈ ਨਹੀਂਗੇ ਅੱਜ ਮੈਨੂੰ ਪੋਸਟਰ ਲਾਉਣੇ ਪਏ ਨੇ ਕਿਉਂਕਿ ਜਲੰਧਰ ਦੇ ਲੋਕ ਇਹਨਾਂ ਨੂੰ ਲੱਭਦੇ ਫਿਰਦੇ ਨੇ ਤੇ ਕਿਤੇ ਚੰਨੀ ਸਾਹਿਬ ਜਲੰਧਰ ਵਾਲੇ ਵੀ ਧਿਆਨ ਦਿਓ ਤੁਹਾਨੂੰ ਜਲੰਧਰ ਦੇ ਲੋਕਾਂ ਨੇ ਵੀ ਵੋਟਾਂ ਪਾ ਕੇ ਚੁਣਿਆ ਸੀਗਾ ਤੁਸੀਂ ਕਿੱਲੇ ਮਰਿੰਡੇ ਲੋਕਾਂ ਦੇ ਵਿੱਚ ਜਾਂਦੇ ਹੋ ਪਏ ਹੋ ਮੈਨੂੰ ਸੋ ਪੁੱਛਣਾ ਚਾਹੁੰਦਾ ਆ ਕਿ ਅੱਜ ਉਹ ਕਿੱਥੇ ਗਏ ਨੇ ਇੰਨੇ ਲੋਕਾਂ ਦੇ ਪੰਜਾਬ ਦੇ ਲੋਕਾਂ ਦੇ ਕੰਮ ਨੇ ਜਲੰਧਰ ਦੇ ਲੋਕਾਂ ਦੇ ਕੰਮ ਹੈਗੇ ਨੇ ਕਿੱਥੇ ਜਾਣਨਾ ਤੁਹਾਡਾ ਇੱਥੇ ਘਰ ਹੈਗਾ ਨਾ ਤੁਹਾਡਾ ਇੱਥੇ ਦਫ਼ਤਰ ਹੈਗਾ ਨਾ ਕੋਈ ਇੱਥੇ ਤੁਹਾਡਾ ਕੋਈ ਬੰਦਾ ਬੈਠਦਾ ਪਿਆ ਤੁਸੀਂ ਆਉਂਦੇ ਹੋ ਪਲਵਾਨੀ ਗੇੜਾ ਮ ਤਾਨੂੰ ਲੱਭਣਾ ਚਾਹੁੰਦੇ ਆ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਜਿੱਕੇ ਤੇ ਤੁਹਾਨੂੰ ਲੱਭਣ ਤੇ ਸਾਨੂੰ ਜਰੂਰ ਦੱਸਿਆ ਹੋ ਜੇ ਕਿਤੇ ਗਵਾਚਤ ਨਹੀਂ ਗਏ ਹੈਗੇ ਮੈਨੂੰ ਤੇ ਲੱਗਦਾ ਕਿਤੇ ਗਵਾਜੇ ਕਿਉਂਕਿ ਕਈ ਵਾਰੀ ਇਹ ਕਹਿੰਦੇ ਹੁੰਦੇ ਵੀ ਮੱਝਾਂ ਮੈਂ ਚਾਉਂਦਾ ਆ ਕਾਮਾਂ ਚਾਉਂਦਾ ਆ ਮੈਨੂੰ ਆ ਵੀ ਕੰਮ ਆਉਂਦਾ ਮੈਨੂੰ ਆ ਵੀ ਕੰਮ ਆਉਂਦਾ ਹੈ ਸ਼ਾਇਦ ਗਵਾਚਣ ਵਾਲਾ ਕੰਮ ਵੀ ਇਹਨਾਂ ਨੂੰ ਆਉਂਦਾ ਹੈ ਤੇ ਪਲੀਜ਼ ਮੈਂਬਰ ਪਾਰਲੀਮੈਂਟ ਸਾਹਿਬ ਜਲੰਧਰ ਵਾਲਾ ਧਿਆਨ ਲਈਏ ਆਪਾਂ ਧੰਨਵਾਦ ਜਿਨ੍ਹਾਂ ਨੂੰ ਆਪਾਂ ਵੋਟਾਂ ਪਾ ਕੇ ਮਾਨਜੋਗ ਚੰਨੀ ਸਾਹਿਬ ਨੂੰ ਐਮਪੀ ਬਣਾਇਆ ਸੀਗਾ ਤੇ ਅੱਜ ਤੁਹਾਨੂੰ ਦਿਸਦੇ ਵੀ ਤੁਸੀਂ ਕਿਤੇ ਚੰਨੀ ਸਾਹਿਬ ਜਲੰਧਰ ਵਾਲੇ ਵੀ ਧਿਆਨ ਦਿਓ ਤੁਹਾਨੂੰ ਜਲੰਧਰ ਦੇ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਸੀਗਾ ਤੁਸੀਂ ਇਕੱਲੇ ਮਰਿੰਡੇ ਲੋਕਾਂ ਦੇ ਵਿੱਚ ਜਾਂਦੇ ਹੋ ਮੈਨੂੰ ਸੋ ਪੁੱਛਣਾ ਚਾਹੁੰਦਾ ਆ ਕਿ ਅੱਜ ਉਹ ਕਿੱਥੇ ਗਏ ਨੇ ਇੰਨੇ ਲੋਕਾਂ ਦੇ ਪੰਜਾਬ ਦੇ ਲੋਕਾਂ ਦੇ ਕੰਮ ਨੇ ਜਲੰਧਰ ਦੇ ਲੋਕਾਂ ਦੇ ਕੰਮ ਹੈਗੇ ਨੇ ਕਿੱਥੇ ਜਾਣਨਾ ਤੁਹਾਡਾ ਇੱਥੇ ਘਰ ਹੈਗਾ ਨਾ ਤੁਹਾਡਾ ਇੱਥੇ ਦਫ਼ਤਰ ਹੈਗਾ ਨਾ ਕੋਈ ਇੱਥੇ ਤੁਹਾਡਾ ਕੋਈ ਬੰਦਾ ਬੈਠਦਾ ਪਿਆ ਤੁਸੀਂ ਆਉਂਦੇ ਹੋ ਭਲਵਾਨੀ ਗੇੜਾ ਮਾਰ ਕੇ ਚਲੇ ਜਾਂਦੇ ਹੋ ਤੇ ਅੱਜ ਮੈਨੂੰ ਪੋਸਟਰ ਲਾ ਕੇ ਇਹਨਾਂ ਪੁੱਛਣਾ ਪਿਆ ਮੈਂਬਰ ਆਫ ਪਾਰਲੀਮੈਂਟ ਸਾਹਿਬ ਤੁਸੀਂ ਕਿੱਥੇ ਗਏ ਹੋ ਤੁਹਾਨੂੰ ਲੱ ਕਿਤੇ ਗਵਾਚਤ ਨਹੀਂ ਗਏ ਹੈਗੇ ਮੈਨੂੰ ਤਾਂ ਲੱਗਦਾ ਕਿਤੇ ਗਵਾਜੇ ਕਿਉਂਕਿ ਕਈ ਵਾਰੀ ਇਹ ਕਹਿੰਦੇ ਹੁੰਦੇ ਵੀ ਮੱਝਾਂ ਮੈਂ ਚਾਉਂਦਾ ਆਂ گاਵਾਾਂ ਚਾਉਂਦਾ ਆਂ ਮੈਨੂੰ ਆ ਵੀ ਕੰਮ ਆਉਂਦਾ ਮੈਨੂੰ ਆ ਵੀ ਕੰਮ ਆਉਂਦਾ ਹੈ ਸ਼ਾਇਦ ਗਵਾਚਨ ਵਾਲਾ ਕੰਮ ਵੀ ਇਹਨਾਂ ਨੂੰ ਆਉਂਦਾ ਹੈ ਤੇ ਪਲੀਜ਼ ਮੈਂਬਰ ਪਾਰਲੀਮੈਂਟ ਸਾਹਿਬ ਜਲੰਧਰ ਵਾਲੇ ਧਿਆਨ ਦਿਈਏ ਆਪਾਂ ਕਦੀ ਇਹਨਾਂ ਨੂੰ ਵੇਖਿਆ ਆਪਣੇ ਇਲਾਕਿਆਂ ਦੇ ਵਿੱਚ ਜਿਨ੍ਹਾਂ ਨੂੰ ਆਪਾਂ ਵੋਟਾਂ ਪਾ ਕੇ ਮਾਨਜੋਗ ਚੰਨੀ ਸਾਹਿਬ ਨੂੰ ਐਮਪੀ ਬਣਾਇਆ ਸੀਗਾ ਤੇ ਅੱਜ ਤੁਹਾਨੂੰ ਦਿਸਦੇ ਵੀ ਹਨ ਨੀਗੇ ਅੱਜ ਮੈਨੂੰ ਪੋਸਟਰ ਲਾਉਣੇ ਪਏ ਨੇ ਕਿਉਂਕਿ ਜਲੰਧਰ ਦੇ ਲੋਕ ਇਹਨਾਂ ਨੂੰ ਲੱ ਤੁਸੀਂ ਇਕੱਲੇ ਮਰਿੰਡੇ ਲੋਕਾਂ ਦੇ ਵਿੱਚ ਜਾਂਦੇ ਹੋ ਪਿਆਉ ਮੈਨੂੰ ਸੋ ਪੁੱਛਣਾ ਚਾਹੁੰਦਾ ਆ ਕਿ ਅੱਜ ਉਹ ਕਿੱਥੇ ਗਏ ਨੇ ਇੰਨੇ ਲੋਕਾਂ ਦੇ ਪੰਜਾਬ ਦੇ ਲੋਕਾਂ ਦੇ ਕੰਮ ਨੇ ਜਲੰਧਰ ਦੇ ਲੋਕਾਂ ਦੇ ਕੰਮ ਹੈਗੇ ਨੇ ਕਿੱਥੇ ਜਾਣਨਾ ਤੁਹਾਡਾ ਇੱਥੇ ਘਰ ਹੈਗਾ ਨਾ ਤੁਹਾਡਾ ਇੱਥੇ ਦਫ਼ਤਰ ਹੈਗਾ ਨਾ ਕੋਈ ਇੱਥੇ ਤੁਹਾਡਾ ਕੋਈ ਬੰਦਾ ਬੈਠਦਾ ਪਿਆ ਤੁਸੀਂ ਆਉਂਦੇ ਹੋ ਪਲਵਾਨੀ ਢੇੜਾ ਮਾਰ ਕੇ ਚਲੇ ਜਾਂਦੇ ਹੋ ਤੇ ਅੱਜ ਮੈਨੂੰ ਪੋਸਟਰ ਲਾ ਕੇ ਨਾ ਪੁੱਛਣਾ ਪਿਆ ਮੈਂਬਰ ਪਾਰਲੀਮੈਂਟ ਸਾਹਿਬ ਤੁਸੀਂ ਕਿੱਥੇ ਗਏ ਹੋ ਤੁਹਾਨੂੰ ਲੱਭਣਾ ਚਾਹੁੰਦੇ ਆ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਜਿੱਕੇ ਤੇ ਤੁਹਾਨੂੰ ਲੱਭਣ ਤੇ ਸਾਨੂੰ ਜਰੂਰ ਦੱਸਿ ਕਾਮ ਆਉਂਦਾ ਆ ਮੈਨੂੰ ਆ ਵੀ ਕੰਮ ਆਉਂਦਾ ਮੈਨੂੰ ਆ ਵੀ ਕੰਮ ਆਉਂਦਾ ਹੈ ਸ਼ਹਿਰ ਗਵਾਚਣ ਵਾਲਾ ਕੰਮ ਵੀ ਇਹਨਾਂ ਨੂੰ ਆਉਂਦਾ ਹੈ ਤੇ ਪਲੀਜ਼ ਮੈਂਬਰ ਪਾਨੀਓ ਸਾਹਿਬ ਜਲੰਧਰ ਵਾਲਾ ਧਿਆਨ ਲਈਏ ਆਪਾਂ ਧੰਨਵਾਦ